ਮੈਂ ਨਿੱਕੇ ਸਿੱਧੂ ਦੀ ਗੱਲ ਕਰਾਂ ਤਾਂ ਉਹਨਾਂ ਦੇ ਜਨਮ ਤੋਂ ਬਾਅਦ ਮੈਂ ਅੱਜ ਤੁਹਾਡੇ ਨਾਲ ਪਹਿਲੀ ਵਾਰ ਰੂਬਰੂ ਹੋਈ ਹਾਂ। ਸੋ ਕਿਵੇਂ ਦਾ ਫੀਲਿੰਗ ਸੀ ਜਦੋਂ ਇਹ ਨਿਊਜ਼ ਆਈ ਕਿ ਸ਼ੁਭਦੀਪ ਵਾਪਸ ਆਇਆ ਐਂਡ ਤੁਸੀਂ ਕਿੱਦਾਂ ਦਾ ਫੀਲ ਕੀਤਾ? ਤੁਸੀਂ ਮਿਲਣ ਜਾਓਗੇ ਜਾਂ ਮਿਲੇ ਹੋ, ਕੀ ਮਤਲਬ ਐਕਸਪੀਰੀਅੰਸ ਰਿਹਾ ਤੁਹਾਡਾ?
ਬਿਲਕੁਲ ਬਿਲਕੁਲ, ਬਹੁਤ ਵਧੀਆ ਫੀਲਿੰਗ ਸੀ, ਬਹੁਤ ਸੋਹਣਾ ਲੱਗਿਆ। ਸੋ ਪਤਾ ਹੀ ਸੀਗਾ ਪਹਿਲਾਂ, ਪਰ ਜਦੋਂ ਇਹ ਖਬਰ ਪਤਾ ਲੱਗੀ ਕਿ ਆ ਗਿਆ ਨਿੱਕਾ ਸਿੱਧੂ ਤੇ ਬਹੁਤ ਖੁਸ਼ੀ ਹੋਈ। ਮੈਂ ਬਾਹਰ ਸੀਗਾ, ਅਮਰੀਕਾ ਗਿਆ ਹੋਇਆ ਸੀ ਤੇ ਮੈਂ ਕੱਲ੍ਹ ਪਰਸੋਂ ਹੀ ਵਾਪਸ ਆਇਆ ਹੁਣ, ਤੇ ਉਹ ਫਿਰ ਹੁਣ ਮਹੀਨੇ ਸਵਾ ਮਹੀਨੇ ਬਾਅਦ ਮਿਲਣਾ ਸੀਗਾ ਬਾਕੀ ਸਾਰਿਆਂ ਨੇ। ਗੱਲ ਤਾਂ ਮੇਰੀ ਹੋ ਜਾਂਦੀ ਹੈ ਰੋਜ਼ ਹੀ ਆਂਟੀ ਅੰਕਲ ਨਾਲ, ਤੇ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੋਈ। ਤੇ ਫਿਰ ਮੈਂ ਦੁਬਾਰਾ ਫਿਰ ਵੋਇਸ ਨੋਟ ਸਿੱਧੂ ਦੇ ਸੁਣੇ, ਫਲਾਈਟ 'ਚ ਆਉਂਦੇ ਨੇ ਵੀ ਉੱਥੋਂ ਉੱਥੇ ਵੀ, ਤੇ ਚੰਗਾ ਲੱਗਿਆ ਮਿਲ ਕੇ। ਹੁਣ ਮੈਂ ਮਿਲ ਕੇ ਆਉਣਾ, ਜੇ ਮੈਂ ਮਿਲਿਆ ਨਹੀਂ ਆ, ਪਰ ਫੋਟੋਗ੍ਰਾਫਸ ਦੇਖੀਆਂ ਜਿਵੇਂ ਮੈਂ, ਤੇ ਬਹੁਤ ਸਕੂਨ ਮਿਲਿਆ।
ਮੈਂ ਨਿੱਕੇ ਸਿੱਧੂ ਦੀ ਗੱਲ ਕਰਾਂ ਤਾਂ ਉਹਨਾਂ ਦੇ ਜਨਮ ਤੋਂ ਬਾਅਦ ਮੈਂ ਅੱਜ ਤੁਹਾਡੇ ਨਾਲ ਪਹਿਲੀ ਵਾਰ ਰੂਬਰੂ ਹੋਈ ਹਾਂ। ਸੋ ਕਿਵੇਂ ਦਾ ਫੀਲਿੰਗ ਸੀ ਜਦੋਂ ਇਹ ਨਿਊਜ਼ ਆਈ ਕਿ ਸ਼ੁਭਦੀਪ ਵਾਪਸ ਆਇਆ ਐਂਡ ਤੁਸੀਂ ਕਿੱਦਾਂ ਦਾ ਫੀਲ ਕੀਤਾ? ਤੁਸੀਂ ਮਿਲਣ ਜਾਓਗੇ ਜਾਂ ਮਿਲੇ ਹੋ, ਕੀ ਮਤਲਬ ਐਕਸਪੀਰੀਅੰਸ ਰਿਹਾ ਤੁਹਾਡਾ?
ਬਿਲਕੁਲ ਬਿਲਕੁਲ, ਬਹੁਤ ਵਧੀਆ ਫੀਲਿੰਗ ਸੀ, ਬਹੁਤ ਸੋਹਣਾ ਲੱਗਿਆ। ਸੋ ਪਤਾ ਹੀ ਸੀਗਾ ਪਹਿਲਾਂ, ਪਰ ਜਦੋਂ ਇਹ ਖਬਰ ਪਤਾ ਲੱਗੀ ਕਿ ਆ ਗਿਆ ਨਿੱਕਾ ਸਿੱਧੂ ਤੇ ਬਹੁਤ ਖੁਸ਼ੀ ਹੋਈ। ਮੈਂ ਬਾਹਰ ਸੀਗਾ, ਅਮਰੀਕਾ ਗਿਆ ਹੋਇਆ ਸੀ ਤੇ ਮੈਂ ਕੱਲ੍ਹ ਪਰਸੋਂ ਹੀ ਵਾਪਸ ਆਇਆ ਹੁਣ, ਤੇ ਉਹ ਫਿਰ ਹੁਣ ਮਹੀਨੇ ਸਵਾ ਮਹੀਨੇ ਬਾਅਦ ਮਿਲਣਾ ਸੀਗਾ ਬਾਕੀ ਸਾਰਿਆਂ ਨੇ। ਗੱਲ ਤਾਂ ਮੇਰੀ ਹੋ ਜਾਂਦੀ ਹੈ ਰੋਜ਼ ਹੀ ਆਂਟੀ ਅੰਕਲ ਨਾਲ, ਤੇ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੋਈ। ਤੇ ਫਿਰ ਮੈਂ ਦੁਬਾਰਾ ਫਿਰ ਵੋਇਸ ਨੋਟ ਸਿੱਧੂ ਦੇ ਸੁਣੇ, ਫਲਾਈਟ 'ਚ ਆਉਂਦੇ ਨੇ ਵੀ ਉੱਥੋਂ ਉੱਥੇ ਵੀ, ਤੇ ਚੰਗਾ ਲੱਗਿਆ ਮਿਲ ਕੇ। ਹੁਣ ਮੈਂ ਮਿਲ ਕੇ ਆਉਣਾ, ਜੇ ਮੈਂ ਮਿਲਿਆ ਨਹੀਂ ਆ, ਪਰ ਫੋਟੋਗ੍ਰਾਫਸ ਦੇਖੀਆਂ ਜਿਵੇਂ ਮੈਂ, ਤੇ ਬਹੁਤ ਸਕੂਨ ਮਿਲਿਆ।